ਲੋ ਜੀ, ਆਪਾਂ ਪਾਣੀ 'ਚ ਚੱਲਣ ਵਾਲੀ ਗੱਡੀ ਬਾਏ ਕਰ ਲਈ ਆ, ਤੇ ਜੇ ਕਿਸੇ ਨੇ ਟਰਾਇਲ ਲੈਣਾ ਹੋਵੇ ਜਾਂ ਟੈਸਟ ਡਰਾਈਵ ਲੈਣੀ ਹੋਵੇ ਤੇ ਲਿੱਦੜਾਂ ਲਾਗੇ ਹੈਗਾ ਆ, ਲੋਕੇਸ਼ਨ ਅਵੇਲੇਬਲ ਆ। ਕਿਸੇ ਨੇ ਵੀ ਟਰਾਈ ਕਰਨੀ ਆ ਤਾਂ ਗੱਡੀ ਦੀ ਟੈਸਟ ਡਰਾਈਵ ਲੈ ਸਕਦੇ ਆ। ਪਾਣੀ 'ਚ ਵੀ ਚੱਲਦੀ ਆ ਤੇ ਸੜਕ ਤੇ ਵੀ ਚੱਲਦੀ ਆ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੱਲ ਰਿਹਾ ਖਾਦ ਦਾ ਕੰਮ। ਸਾਰੇ ਝੋਨੇ ਨੂੰ ਤਕਰੀਬਨ ਤਕਰੀਬਨ ਦੋ ਵਾਰੀ ਖਾਦ ਪੈ ਗਈ ਆ, ਇੱਕ ਵਾਰੀ ਜਿੰਕ ਤੇ ਇੱਕ ਵਾਰੀ ਉੱਦਾਂ ਯੂਰੀਆ। ਤੇ ਆ ਜਿਹੜਾ ਪਛੇਤਾ ਝੋਨਾ, ਇਹਨੂੰ ਹੁਣ ਦੂਜੀ ਵਾਰੀ ਪਾ ਰਹੇ ਆ ਖਾਦ। ਅੱਗੇ ਇੱਕ ਵਾਰੀ ਜਿੰਕ ਪਾਤੀ ਸੀ, ਹੁਣ ਕੱਲੀ ਯੂਰੀਆ ਸਟਾ ਰਹੇ ਆ। ਮੌਸਮ ਟਿਕਿਆ ਆ, ਸ਼ਾਮ ਦਾ ਵੇਲਾ ਆ ਤੇ ਤੇ ਸਨਸੈਟ ਹੋ ਗਿਆ। ਇੱਕ ਰੂਹ ਨੂੰ ਸਕੂਨ ਵਾਲੀ ਫੀਲਿੰਗ ਆ। ਆਪਾਂ ਇਦਾਂ ਨਹੀਂ ਕਿਹਾ ਕਿ ਲਓ ਵੀ ਹੁਣ ਆਪਾਂ ਵਿਹਲੇ ਹੋ ਗਏ ਆ, ਨਹੀਂ। ਜਦੋਂ ਆਪਾਂ ਕਹਿ ਦਿੰਦੇ ਨਾ ਕਿ ਵਿਹਲੇ ਹੋ ਗਏ ਆ, ਵਿਹਲੇ ਨਹੀਂ ਰੱਬ ਹੋਣ ਦਿੰਦਾ, ਕੋਈ ਨਾ ਕੋਈ ਕੰਮ ਖੜਾ ਹੀ ਰਹਿਣਾ ਆ। ਇਸ ਲਈ ਹਮੇਸ਼ਾ ਤਿਆਰ ਬਰ ਤਿਆਰ ਰਹੀਦਾ, ਕਦੀ ਵੀ ਆਪਣੇ ਆਪ ਨੂੰ ਵਿਹਲੇ ਨਹੀਂ ਕਹਿਣਾ ਜ਼ਿੰਦਗੀ 'ਚ, ਕਿਉਂਕਿ ਜੇ ਆਪਾਂ ਆਪਣੇ ਆਪ ਨੂੰ ਵਿਹਲੇ ਕਹਿ ਤਾ ਸਮਝ ਲਓ ਫਿਰ ਆਪਾਂ ਕੁਦਰਤ ਦੇ ਹੀ ਖਿਲਾਫ ਆ। ਵਿਹਲਾ ਬੰਦਾ ਇੱਕ ਵਾਰੀ ਹੁੰਦਾ ਜ਼ਿੰਦਗੀ 'ਚ, ਜਦੋਂ ਸਾਹ ਰੁਕਦੇ ਆ। ਜਿੰਨਾ ਚਿਰ ਸਾਹ ਆਈ ਜਾਂਦੇ ਆ, ਜਾਈ ਜਾਂਦੇ ਆ, ਕਦੀ ਵੀ ਆਪਣੇ ਆਪ ਨੂੰ ਵਿਹਲੇ ਨਾ ਸਮਝੋ। ਹਾਂ, ਇਹ ਹੋ ਸਕਦਾ ਕਿ ਇੱਕ ਕੰਮ ਫਿਨਿਸ਼ ਹੋ ਗਿਆ, ਦੂਜਾ ਸ਼ੁਰੂ ਆ। ਸੋ ਹਮੇਸ਼ਾ ਤਿਆਰ ਬਰ ਤਿਆਰ ਤੇ ਹਮੇਸ਼ਾ ਮਾੜੇ ਟਾਈਮ ਵਿੱਚ ਵੀ ਖੁਸ਼ ਰਹਿਣ ਦੀ ਕੋਸ਼ਿਸ਼ ਕਰੀਦੀ ਆ, ਬਸ ਇਹੀ ਜ਼ਿੰਦਗੀ ਆ। ਸ਼ਾਮ ਦਾ ਵੇਲਾ ਹੋ ਗਿਆ ਰਹਿਰਾਸ ਸਾਹਿਬ ਦਾ। ਚੜ੍ਹਦੇ ਸੂਰਜ ਨੂੰ ਤਾਂ ਹਰ ਕੋਈ ਸਲਾਮ ਕਰਦਾ। ਦੇਖੋ ਸਨਸੈਟ ਬਣਦਾ ਕਿ ਨਹੀਂ ਮਿਰਾਜ।
ਮਿੱਤਰਾਂ ਦੇ ਖੇਤਾਂ ਵਿੱਚ ਸੂਰਜ ਦਾ ਬਣਿਆ ਮਿਰਾਜ ਦੇਖ ਲੈ। ਮਿੱਤਰਾਂ ਦੇ ਖੇਤਾਂ ਵਿੱਚ ਸੂਰਜ ਦਾ ਬਣਿਆ ਮਿਰਾਜ ਦੇਖ ਲੈ। ਖੁੱਲ੍ਹੀਆਂ ਜ਼ਮੀਨਾਂ ਵਾਂਗੂ ਖੁੱਲ੍ਹੇ ਦਿਲ ਜੱਟਾਂ ਦੇ, ਦਿਲ ਵਿੱਚ ਵਸਦਾ ਪੰਜਾਬ ਦੇਖ ਲੈ। ਖੁੱਲ੍ਹੀਆਂ ਜ਼ਮੀਨਾਂ ਵਾਂਗੂ ਖੁੱਲ੍ਹੇ ਦਿਲ ਜੱਟਾਂ ਦੇ, ਦਿਲ ਵਿੱਚ ਵਸਿਆ ਪੰਜਾਬ ਦੇਖ ਲੈ। ਪਨੀਰੀ ਵਾਲੇ ਥਾਂ ਦਾ ਚੱਲ ਰਿਹਾ ਕੱਦੂ। ਪਨੀਰੀ ਕੱਢ ਕੇ ਰੱਖ ਲਈ ਆ ਬਾਹਰ ਤੇ ਝੋਨੇ ਦਾ ਲਵਾਈ ਦਾ ਕੰਮ ਨਿਬੇੜਾ ਹੋ ਜਾਣਾ ਅੱਜ। ਤੇ ਮੌਸਮ ਵੀ ਪੂਰਾ ਮੀਂਹ ਪੈਣ ਵਾਲਾ ਹੋਇਆ ਹੈ ਨਾ, ਹਵਾ 'ਚ ਪੂਰੀ ਨਮੀ ਆ, ਬੱਦਲ ਘੁਲਿਆ ਪਿਆ ਆ ਦੇਖੋ। ਬਾਕੀ ਡਨ ਹੋ ਜਾਣਾ ਅੱਜ ਇਹਦਾ। ਟਰੈਕਟਰ ਨੂੰ ਧਵਾਉਣੇ ਆ ਤੇ ਨਾਲੇ ਸਰਵਿਸ ਕਰਾਉਣੇ ਆ, ਗਰੀਸ ਵਗੈਰਾ ਕਰਾਉਣੇ ਆ ਟਾਇਰਾਂ ਦੀ। ਲਓ ਜੀ, ਅੱਜ ਪਟਵਾਰੀ ਸਾਹਿਬ ਸਾਡੇ ਕੋਟਲੀ ਵੀਰਾਂ ਦੇ ਸੁਖਵਿੰਦਰ ਸਿੰਘ ਜੀ ਪਟਵਾਰੀ ਸਾਹਿਬ ਤੇ ਉਹਨਾਂ ਦਾ ਮਨੀਮ ਸਾਡੀ ਨਿਸ਼ਾਨਦੇਹੀ ਕਰਨ ਆਏ ਆ। ਤੇ ਮੈਨੂੰ ਲੱਗਦਾ ਪੈਲੀ ਘਟਾ ਕੇ ਹੀ ਜਾਣਗੇ, ਜਿੱਦਾਂ ਦੇ ਇਹਨਾਂ ਦੇ ਲੱਛਣ ਆ, ਵਧਾਉਂਦੇ ਨਹੀਂ ਲੱਗਦੇ। ਪਟਵਾਰੀ ਸਾਹਿਬ ਕਹਿੰਦੇ ਜ਼ਮੀਨ ਤਾਂ ਮਿਣਤੀ ਕਰਾਉਣੀ ਆ ਜੇ ਨਾਲ ਖਾਦ ਪਵਾਉਂਗੇ। ਦੇਖ ਲਓ, ਇਹ ਪਟਵਾਰੀ ਪਟਵਾਰੀ ਰਿਸ਼ਵਤ ਲੈਂਦੇ ਹੁੰਦੇ, ਇਹ ਕਹਿੰਦੇ ਸਾਡੇ ਨਾਲ ਖਾਦ ਪਵਾਓ।
ਦੋ ਘਰ ਮੈਂ ਉਰੇ ਪਰੇ, ਦੋ ਫੁੱਟ ਉਰੇ ਪਰੇ ਕਰ,
ਦੇਖ ਲਓ, ਕਲਯੁੱਗ ਆ ਗਿਆ। ਤੂੰ ਯਾਰ ਜਿਹੜਾ ਪੰਜ ਸੌ ਹਜ਼ਾਰ ਲੈਣਾ ਕਰ ਲੈ ਕੇ ਕੰਮ ਨਿਬੇੜ, ਤੂੰ ਖਾਦ ਪਵਾਉਣ ਨੂੰ ਕਹੀ ਜਾਂਦਾ, ਮੀਂਹ ਪੈਣ ਦਿਆ ਉੱਪਰੋਂ।
ਦੋ ਫੁੱਟ ਮੈਂ ਫੀਤਾ ਉਰੇ ਪਰੇ ਕਰਦਾ ਤਾਂ ਉੱਥੇ ਦੇਖ ਲੈ ਕਿੰਨੇ ਲੱਗਣੇ ਆ।
ਚਲੋ ਜੀ ਦੇਖਦੇ ਆ।
ਪੂਰੀ ਨਹੀਂ ਹੋਣੀ ਮੁੜ ਕੇ ਕਿਸੇ ਪਾਸੇ ਨੂੰ।
ਕਲਯੁੱਗ ਆ ਗਿਆ। ਪਟਵਾਰੀ ਰਿਸ਼ਵਤ ਲੈਂਦੇ ਹੁੰਦੇ ਸੀ ਪਹਿਲਿਆਂ ਸਮਿਆਂ 'ਚ, ਹੁਣ ਪਟਵਾਰੀ ਸਾਹਿਬ ਕਹਿੰਦੇ ਮੇਰੇ ਨਾਲ ਖਾਦ ਪਵਾਓ। ਆਹ ਝੋਨਾ ਆਪਣਾ, ਇਹ 'ਚ ਪਾਣੀ ਸੁੱਕਿਆ ਹੀ ਨਹੀਂ ਜਿਉਂ ਲੱਗਾ, ਸੋ ਇਹਦੇ ਵਿੱਚ ਜਿੰਕ ਦੀ ਕਮੀ ਆ। ਹੁਣ ਜਿੰਕ ਪਾਈ ਤਾਂ ਹੈ ਪਰ ਫੇਰ ਵੀ,
ਸੁੱਕੇ ਟੋਆ ਬਣਾ ਦੇ ਕਰੇਨ
ਕਿਉਂਕਿ ਪਾਣੀ ਸੁੱਕਾ ਹੀ ਨਹੀਂ ਇਹਦੇ ਵਿੱਚ। ਤੇ ਬਾਕੀ ਆਪਣੇ ਆਪ ਹੀ ਹੋ ਜਾਣਾ ਰਿਕਵਰ, ਕੁਛ ਪਾਉਣਾ ਨਹੀਂ ਇਹਨੂੰ ਯੂਰੀਆ ਤੋਂ ਇਲਾਵਾ। ਇੱਕ ਵਾਰੀ ਜਿੰਕ ਪਾ ਹਟੇ ਆ।
ਉਹ ਬੰਦਾ ਨੂੰ ਦੇਣਾ ਪੈ ਗਿਆ ਪੰਜ ਸੌ ਦਾ ਕੰਮ।
ਲਓ ਜੀ, ਪਟਵਾਰੀ ਸਾਹਿਬ ਜਿੱਦ ਤੇ ਅੜੇ ਰਹੇ, ਬਥੇਰੇ ਪੈਸੇ ਦਿੱਤੇ ਇਹਨਾਂ ਨੂੰ, ਹਜ਼ਾਰ ਦੋ ਹਜ਼ਾਰ ਚ ਗੱਲ ਨਿਬੇੜ ਲਓ ਤੇ ਪਰ ਨਹੀਂ। ਪੱਠੇ ਚਲੋ ਵੱਢੇ ਤਾਂ ਨਹੀਂ, ਚੱਕਣ ਜ਼ਰੂਰ ਦਏ ਆ।
ਥੱਕ ਗਿਆ ਚੱਕਣ ਨਾਲ ਹੀ।
ਤੇ ਟਾਈਮ ਵੀ ਮੈਨੂੰ ਲੱਗਦਾ ਗਿਆਰਾਂ ਕੁ ਵੱਜ ਹੀ ਗਏ ਆ ਤੇ ਭੁੱਖੇ ਤੇ ਆਏ ਆ ਪਰ ਨਹੀਂ, ਹਲੇ ਖਾਰ ਦਾ ਬੋਰਾ ਵੀ ਕਹਿੰਦੇ ਸਟਾ ਕੇ ਹੀ ਖਾਣਾ।
ਇਹ ਨਹੀਂ ਗੱਲ।
ਬਾਕੀ ਦੇਖ ਲਓ ਬਈ ਜ਼ਮਾਨਾ, ਵੱਡੇ ਦਾਤ ਨਾਲ ਹੀ ਬਾਜਰਾ ਵੱਢ ਹੋ ਰਿਹਾ। ਜੇ ਕਿਸੇ ਨੂੰ ਨਹੀਂ ਵੱਢਣਾ ਆਉਂਦਾ ਤਾਂ ਦੇਖ ਲਓ, ਲਾਈਵ ਚੱਲਦਾ ਕੰਮ, ਐਦਾਂ ਵੱਢ ਹੁੰਦਾ। ਚੱਕ ਬਈ ਵਿਕਟਰੀ ਸਾਈਨ ਬੰਦਿਆਂ ਵੱਲੋਂ, ਝੋਨਾ ਲੱਗ ਗਿਆ। ਬਾਬਾ ਮਿਹਰ ਰੱਖੇ ਇਹਨਾਂ ਤੇ ਵੀ, ਸਾਡੇ ਤੇ ਵੀ। Thank you ਤੁਹਾਡਾ। ਤੇ ਨਵੇੜਾ ਹੋ ਗਿਆ ਆ, ਚੱਕਦਾ ਕੰਮ, ਕੱਲ ਨੂੰ ਕਰਦੇ ਹਿਸਾਬ ਇਹਨਾਂ ਦਾ ਵੀ। ਓਕੇ ਆ, ਲਓ ਨਜ਼ਾਰੇ।